ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ ਸਾਰੇ ਵੀਰ? ਹੋਰ ਜਾਨਵਰ ਠੀਕ ਆ ਵੀਰਾਂ ਦੇ? ਲਓ ਬਾਈ ਜੀ, ਕਰਾ ਦਈਏ ਸ਼ੌਂਕ ਆਪਣੇ ਰਾਜਨ ਵਾਲੇ ਕਬੂਤਰ ਬਾਈ ਇਹ। ਲਓ ਜੀ, ਕਰੋ ਚੈੱਕ। ਕਰੋ ਬਾਈ ਜੀ ਚੈੱਕ। ਮਦੀਨਾ ਬਾਈ ਇਹ, ਇਹ ਮਦੀਨਾ ਮੇਰੇ ਭਰਾ ਖੱਟੀਆਂ ਦੀ। ਠੀਕ ਹੈ ਜੀ। ਆਹ ਨਾਰਾ ਬਾਈ ਨੀਲੇ ਛੱਲੇ ਵਾਲਾ। ਕਰੋ ਚੈੱਕ ਬਾਈ, ਕਿਵੇਂ ਲੱਗੇ ਜ਼ਰੂਰ ਦੱਸਿਓ ਮੇਰਾ ਵੀਰ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਲਓ ਜੀ, ਕਰੋ ਸ਼ੌਂਕ ਬਾਈ।